ਤੁਹਾਡੇ ਘਰ ਦੇ ਵਿੱਚ ਵੀ ਬੱਚੇ ਨੇ ਅਤੇ ਤੁਸੀਂ ਉਹਨਾਂ ਨੂੰ ਮੋਬਾਈਲ ਫੋਨ ਚਲਾਉਣ ਦੇ ਲਈ ਦਿੰਦੇ ਹੋ, ਤਾਂ ਇਹ ਖਬਰ ਧਿਆਨ ਦੇ ਨਾਲ ਸੁਣ ਲਿਓ, ਕਿਉਂਕਿ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ 3 ਸਾਲ ਦੀ ਬੱਚੀ ਨੂੰ ਉਸਦੇ ਮਾਪਿਆਂ ਦੇ ਵੱਲੋਂ ਮੋਬਾਈਲ ਫੋਨ ਦਿੱਤਾ ਜਾਂਦਾ ਹੈ ਕਿ ਬੱਚੀ ਮੋਬਾਈਲ ਫੋਨ ਦੇ ਨਾਲ ਖੇਡਦੀ ਰਹੇਗੀ, ਪਰ ਇਸੇ ਦੌਰਾਨ ਇੱਕ ਅਜਿਹਾ ਹਾਦਸਾ ਵਾਪਰਿਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦਰਅਸਲ ਜਦੋਂ ਬੱਚੀ ਆਪਣੇ ਘਰ ਦੇ ਵਿੱਚ ਬੈਠ ਕੇ ਮੋਬਾਈਲ ਫੋਨ ਚਲਾ ਰਹੀ ਸੀ, ਮੋਬਾਈਲ ਦੇ ਉੱਪਰ ਵੀਡੀਓਜ਼ ਦੇਖ ਰਹੀ ਸੀ, ਤਾਂ ਇਸੇ ਦੌਰਾਨ ਮੋਬਾਈਲ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਮੋਬਾਈਲ ਫੋਨ ਫਟ ਜਾਂਦਾ, ਜਿਸ ਕਾਰਨ ਬੱਚੀ ਦੇ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਬੱਚੀ ਕਾਫੀ ਜ਼ਿਆਦਾ ਝੁਲਸ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਤੁਰੰਤ ਨੇੜਲੇ ਹਸਪਤਾਲ ਵਿੱਚ ਲਿਆਇਆ ਜਾਂਦਾ ਹੈ, ਜਿੱਥੇ ਹੁਣ ਡਾਕਟਰਾਂ ਦੇ ਵੱਲੋਂ ਬੱਚੀ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਦੇ ਹਰਦੋਪਥਵਾਲਾ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇਹ 3 ਸਾਲ ਦੀ ਬੱਚੀ ਆਪਣੇ ਘਰ ਦੇ ਵਿੱਚ ਬੈਠ ਕੇ ਮੋਬਾਈਲ ਫੋਨ ਚਲਾ ਰਹੀ ਸੀ, ਤਾਂ ਇਸੇ ਦੌਰਾਨ ਮੋਬਾਈਲ ਫੋਨ ਫਟ ਜਾਂਦਾ ਹੈ ਅਤੇ ਬੱਚੀ ਜ਼ਖਮੀ ਹੋ ਜਾਂਦੀ ਹੈ। ਤੇ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਚਲਾਉਣ ਦੇ ਲਈ ਦਿੰਦੇ ਹੋ ਜਾਂ ਛੋਟੀ ਉਮਰ ਦੇ ਬੱਚਿਆਂ ਨੂੰ ਖੇਡਣ ਦੇ ਲਈ ਮੋਬਾਈਲ ਉਹਨਾਂ ਦੇ ਅੱਗੇ ਰੱਖ ਦਿੰਦੇ ਹੋ, ਤਾਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਇਹ ਮਾਮਲਾ 3 ਸਾਲ ਦੀ ਬੱਚੀ ਦੇ ਨਾਲ ਸੰਬੰਧਿਤ ਹੈ, ਜੋ 3 ਸਾਲ ਦੀ ਬੱਚੀ ਮੋਬਾਈਲ ਦੇ ਉੱਪਰ ਵੀਡੀਓਜ਼ ਦੇਖ ਰਹੀ ਸੀ, ਉਸੇ ਦੌਰਾਨ ਮੋਬਾਈਲ ਦੀ ਬੈਟਰੀ ਫਟਣ ਦਾ ਜੋ ਕਾਰਨ ਬਣਦਾ ਹੈ ਅਤੇ ਬੱਚੀ ਝੁਲਸ ਜਾਂਦੀ ਹੈ। ਉੱਥੇ ਹੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਡਾਕਟਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਫੋਨ ਚਲਾਉਣ ਡੇ ਸੀ ਵਿਹੜੇ ਬਹਿ ਕੇ, ਗੁੜੀਆ ਮੰਜੇ 'ਤੇ ਬਹਿ ਕੇ, ਤੇ ਉਹ ਹੱਥ 'ਚ ਹੀ ਪਾਟ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ, ਨਾਲ ਹੀ ਕੱਪੜੇ ਸੜ ਗਏ, ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ।
ਕਦੋਂ ਦੀ ਗੱਲ ਹੈ?
ਇਹ 10:30 ਵਜੇ ਦੀ ਗੱਲ ਹੈ ਸਵੇਰ ਦੀ, ਹਾਂਜੀ, ਅੱਜ ਦੀ।
ਉਮਰ ਕਿੰਨੀ ਕੁ ਬੱਚੇ ਦੀ?
3 ਸਾਲ ਦੀ।
ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਜਾਂ?
ਨਹੀਂ, ਅੱਗੇ ਵੀ ਚਲਾਉਂਦੀ ਸੀ, ਪਰ ਉੱਦਾਂ ਖੇਡਣ ਡੇ ਦੀ ਸੀ ਤੇ ਇਹਨਾਂ ਨੇ ਖੇਡਣ ਦੇ ਤੋਂ ਫੜਾ ਦਿੱਤਾ ਵੀ ਚੱਲ ਹੁਣ ਵੀ ਖੇਡਣ ਲੱਗ ਜੇ। ਜਿਸ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ, ਹਰ ਬੱਚਾ ਚਲਾਉਂਦਾ ਹੈ, ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ, ਅੱਗੇ ਵੀ ਫੜਦੀ ਸੀ। ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ, ਧੂੰਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ।
ਤੇ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ, ਹਸਪਤਾਲ ਕਿਵੇਂ ਲਿਆਂਦਾ ਗਿਆ?
ਨਹੀਂ, ਚੁੱਕ ਕੇ ਲਿਆਂਦਾ ਫਿਰ ਵੀ ਲਾਹ ਲਏ ਉਹਨਾਂ ਘਰੇ ਕੱਪੜੇ ਕੁਪੜੇ ਲਾਹ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾ ਤਾ।
ਕੀ ਕਹਿਣਾ ਡਾਕਟਰਾਂ ਨੂੰ?
ਡਾਕਟਰ ਹੁਣ ਇਲਾਜ ਕਰਨ ਡੇ ਆ।
ਕੀ ਨਾਂ ਜੀ?
ਸੁਨੀਲ ਜੀ।
ਇਹ ਕਿੱਥੋਂ ਦਾ ਬੱਚਾ ਜਿਹਨਾਂ ਨਾਲ ਘਟਨਾ ਹੋਈ ਸਾਰੀ?
ਬੱਚਾ ਹਰਦੋ ਬਥਵਾਲੇ ਦਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ 3 ਸਾਲ ਹੈ ਜੀ।
ਕੀ ਘਟਨਾ ਹੋਈ ਤੇ?
ਘਟਨਾ ਜੀ, ਮੋਬਾਇਲ ਫੋਨ ਚਲਾਉਂਦੀ ਪਈ ਸੀ ਤੇ ਉਹ ਬਲਾਸਟ ਹੋ ਗਿਆ।
ਕਦੋਂ ਦੀ ਘਟਨਾ ਹੈ?
ਸਵੇਰ 10:30, ਸਾਢੇ ਕੁ ਦਸ।
ਇਹ ਸਵੇਰ ਦੀ ਗੱਲ, 10:30 ਦੀ।
ਫਿਰ ਕਿਵੇਂ ਇਹਨੂੰ ਇਸ ਹਸਪਤਾਲ ਕਿਵੇਂ ਲਿਆਂਦਾ ਗਿਆ?
ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ 'ਤੇ ਲੈ ਕੇ ਆਏ ਫਿਰ ਇਹਨਾਂ ਨੂੰ।
ਮੋਟਰਸਾਈਕਲ।
ਹਾਂਜੀ।
ਕੀ ਕੰਡੀਸ਼ਨ ਹੈ ਬੱਚੇ ਦੀ?
ਬਹੁਤ ਜ਼ਿਆਦਾ ਮਤਲਬ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਲਿਆਂਦਾ ਬੱਚੇ ਨੂੰ।
ਉਹਨਾਂ ਦੇ ਨਾ ਗੋਡਿਆਂ ਤੋਂ ਧਰ ਕੇ ਪੱਟਾਂ ਤੱਕ ਨਾ ਬਾਥਰੂਮ ਪੋਟੀ ਵਾਲਾ ਥਾਂ ਸਾਰਾ ਹੀ ਸੜ ਗਿਆ।
ਕੀ ਕਹਿਣਾ ਡਾਕਟਰ ਦਾ?
ਡਾਕਟਰ ਇਲਾਜ ਕਰਦੇ ਪਏ ਆ ਜੀ।
ਇਲਾਜ ਕਰਦੇ।
ਹਾਂਜੀ।
ਹਾਂਜੀ, ਇਲਾਜ।
ਕਿਦੋਂ ਕੁ ਦਾ ਲਿਆਂਦਾ ਗਿਆ ਇਹਨੂੰ ਹਸਪਤਾਲ?
ਇਹਨਾਂ ਨੂੰ ਸਵੇਰੇ 11:30 ਵਜੇ ਤੱਕ ਲਿਆਂਦਾ। ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ।
ਭਤੀਜੀ ਆ।
ਹਾਂਜੀ।
ਹਾਂਜੀ।
ਫੋਨ ਪਹਿਲਾਂ ਵੀ ਚਲਾਉਂਦੇ ਰਹੇ ਜਾਂ ਤੇ ਇਹ ਘਟਨਾ ਹੋ ਗਈ ਯਕਦਮ?
ਹਾਂਜੀ, ਪਹਿਲਾਂ ਵੀ ਚਲਾਉਂਦੇ ਰਹੇ। ਹਾਂਜੀ।
ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ, ਉਹਦੇ ਨਾਲ ਉਹਦਾ ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ। ਹਾਂਜੀ, ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ। ਹੁਣ ਪੇਸ਼ੈਂਟ ਸਟੇਬਲ ਹੈਗੀ।
ਭਾਜੀ, ਬੱਚੇ ਫੋਨ ਚਲਾਉਂਦੇ ਪਏ ਸੀ ਬਾਹਰ ਵਿਹੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੱਦਾਂ ਫੋਨ ਬਲਾਸਟ ਹੋ ਗਿਆ। ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈਆਂ। ਹਾਂਜੀ, ਲੱਤਾਂ ਸੜ ਗਈਆਂ ਜੀ। ਗੁੜੀਆ 3 ਸਾਲ ਦੀ ਹੈ ਜੀ, ਦਿਵਿਆ ਨਾਂ ਇਹਦਾ। ਹਰਦੋ ਬਥਵਾਲੇ ਭਾਜੀ। ਇਹ ਘਟਨਾ ਜੀ 12:30 ਵਜੇ ਦੀ। ਹਾਂਜੀ, ਬੱਚੀ ਠੀਕ ਹੈ, ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕ ਹੈ, ਟ੍ਰੀਟਮੈਂਟ ਕਰਨਗੇ, ਸਹੀ ਹੋ ਜਾਏਗਾ।